ਪਿਆਰੇ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਫਿਰ ਹਾਜ਼ਰ ਹੋਇਆ ਆਪਣੇ YouTube channel ਗੁਰਸਾਖੀਆਂ ਸ਼ਬਦ ਵਿਚਾਰ ਤੇ ਆਪ ਜੀ ਦੇ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾਉਣ ਵਾਸਤੇ। ਸਾਧ ਸੰਗਤ ਜੀ, ਇਸ ਤੋਂ ਪਹਿਲਾਂ ਜਦੋਂ ਆਪਾਂ ਇਹ ਚੈਨਲ ਸ਼ੁਰੂ ਕੀਤਾ ਸੀ ਤੇ ਸੁਖਮਨੀ ਸਾਹਿਬ ਦੇ ਪਾਠ ਦਾ ਜੋ ਸਟੀਕ ਸੀ ਉਸ ਤੋਂ ਸ਼ੁਰੂ ਕੀਤਾ ਸੀ। ਸੁਖਮਨੀ ਸਾਹਿਬ ਤੋਂ ਬਾਅਦ ਫਿਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਦੇ ਜੋ ਚੁਪਹਿਰਾ ਸਾਹਿਬ ਸੰਗਤਾਂ ਕੱਟਦੀਆਂ, ਬਾਬਾ ਦੀਪ ਸਿੰਘ ਜੀ ਦੇ ਦਰ ਤੋਂ ਦਾਸਰੇ ਦੀ ਇੱਕ ਅਰਦਾਸ ਪ੍ਰਵਾਨ ਹੋਈ। ਉਹ ਆਪਣੀ ਹੱਡ ਬੀਤੀ ਸੁਣਾ ਕੇ ਦਾਸ ਨੇ ਆਪ ਜੀ ਦੇ ਨਾਲ ਇਸ ਚੈਨਲ ਨੂੰ ਅੱਗੇ ਵਧਾਇਆ ਸੀ। ਆਪ ਸਭ ਨੇ ਪਿਆਰ ਦਿੱਤਾ ਸੀ ਤੇ ਜੋ ਧੰਨ ਧੰਨ ਬਾਬਾ ਦੀਪ ਸਿੰਘ ਦੇ ਸਥਾਨ ਤੋਂ ਪ੍ਰਵਾਨ ਹੋਈਆਂ ਅਰਦਾਸਾਂ, ਜਿਨ੍ਹਾਂ ਨੂੰ ਉੱਥੋਂ ਦਾਤਾਂ ਪ੍ਰਾਪਤ ਹੋਈਆਂ, ਜਿੰਨੀਆਂ ਕੁ ਸੱਚੀਆਂ ਹੱਡ ਬੀਤੀਆਂ ਦਾਸ ਨੂੰ ਮਿਲੀਆਂ, ਦਾਸ ਨੇ ਆਪ ਜੀ ਨੂੰ ਸੁਣਾਈਆਂ, ਆਪ ਨਾਲ ਸਾਂਝ ਪਾਈਆਂ। ਪਰ ਸਤ ਸੰਗਤ ਜੀ, ਦਾਸ ਦੇ ਹਾਲਾਤ ਕੁਝ ਐਸੇ ਕਿ ਉਹਨਾਂ ਹੱਡ ਬੀਤੀਆਂ ਦੀ ਭਾਲ ਕਰਨ ਵਾਸਤੇ ਫੀਲਡ ਦੇ ਵਿੱਚ ਜਾਣਾ ਪੈਂਦਾ, ਉੱਥੇ ਵਿਚਰਨਾ ਪੈਂਦਾ, ਸੰਗਤਾਂ ਦੇ ਨਾਲ ਵਿਚਰ ਕੇ ਵਿਚਾਰ ਸਾਂਝੇ ਕਰਨੇ ਪੈਂਦੇ, ਲੋਕਾਂ ਤੋਂ ਪੁੱਛਗਿੱਛ ਕਰਨੀ ਪੈਂਦੀ, ਇੰਟਰਵਿਊਆਂ ਲੈਣੀਆਂ ਪੈਂਦੀਆਂ। ਤੇ ਦਾਸ ਦੀ ਕੁਝ ਉਮਰ, ਕੁਝ ਸਰੀਰਕ ਹਾਲਾਤ ਇਹੋ ਜਿਹੇ ਕਿ ਆਪਾਂ ਬਹੁਤ ਜ਼ਿਆਦਾ ਸਫ਼ਰ ਨਹੀਂ ਕਰ ਸਕਦੇ, ਕਿਉਂਕਿ ਦਾਸ ਇੰਨੀਆਂ ਜ਼ਿਆਦੀਆਂ ਬਿਮਾਰੀਆਂ ਦੇ ਨਾਲ ਘਿਰਿਆ ਹੋਇਆ ਸੀ। ਮੋਟਾਪਾ ਇਤਨਾ ਸੀ ਕਿ ਇੱਕ ਸੌ ਸੱਠ ਪੈਂਹਠ ਕਿਲੋ ਦਾਸ ਦਾ ਵਜ਼ਨ ਸੀ ਤੇ ਸਾਧ ਸੰਗਤ ਜੀ ਤੁਰਨ ਤੋਂ ਅਸਮਰੱਥ ਸੀ, ਬਹੁਤ ਔਖੇ ਸੀ। ਪਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਨੇ ਕਿਰਪਾ ਕੀਤੀ ਤੇ ਬਹੁਤ ਸਾਰੀਆਂ ਬਿਮਾਰੀਆਂ ਤੋਂ ਮੁਕਤੀ ਦਵਾਈ। ਪਰ ਕੁਝ ਕਰਮ ਰੋਗ ਐਸੋ ਇਹੋ ਜਿਹੇ ਹੁੰਦੇ ਨੇ, ਜਿਵੇਂ ਕਿ ਮੇਰੇ ਚੂਲਿਆਂ ਦੀ ਜੋ ਸੱਟ ਹੈ, ਜੋ ਚੂਲੇ ਮੇਰੇ ਖਰਾਬ ਹੋਏ ਹਨ, ਉਹ ਨਾ ਮੇਰਾ ਸਰੀਰ ਅਲਾਊਡ ਕਰਦਾ ਆਪਰੇਸ਼ਨ ਕਰਾਉਣ ਵਾਸਤੇ ਤੇ ਨਾ ਉਹ ਠੀਕ ਹੀ ਹੋ ਸਕਦੇ। ਇਸ ਲਈ ਮੈਨੂੰ ਥੋੜ੍ਹਾ ਜਿਹਾ ਤੁਰਨ ਵਿੱਚ ਦਿੱਕਤ ਆਉਂਦੀ ਹੈ। ਪਰ ਫਿਰ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਕਲਗੀਧਰ ਪਾਤਸ਼ਾਹ, ਧੰਨ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ, ਡਾਕਟਰ ਸਾਹਿਬ ਜਿਹੜੇ ਮਹਾਨ ਡਾਕਟਰ ਜਿਹੜੇ ਕੁੱਲ ਦੁਨੀਆ ਦੇ ਦੁੱਖ ਦੂਰ ਕਰਦੇ ਨੇ, ਉਹਨਾਂ ਦੀ ਅਪਾਰ ਕਿਰਪਾ ਸਦਕਾ ਆਪਾਂ ਥੋੜ੍ਹਾ ਬਹੁਤਾ ਆਪਣੇ ਜੋਗਾ ਫਿਰਨ ਤੁਰਨ ਜੋਗੇ ਹੋ ਗਏ ਕਿ ਆਪਾਂ ਆਪਣੀਆਂ ਕਿਰਿਆ ਸਾਰੀਆਂ ਆਪ ਸੋਧ ਸਕਦੇ, ਚੱਲ ਫਿਰ ਸਕਦੇ, ਥੋੜ੍ਹੀ ਬਹੁਤੀ ਸੈਰ ਕਰ ਸਕਦੇ, ਪਰ ਬਹੁਤਾ ਲੰਮਾ ਆਪਾਂ ਤੁਰ ਨਹੀਂ ਸਕਦੇ। ਬਹੁਤ ਸਾਰੀਆਂ ਬਿਮਾਰੀਆਂ ਤੋਂ ਬਾਬਾ ਜੀ ਨੇ ਮੁਕਤੀ ਦਵਾਈ ਤੇ ਜੇ ਉਹਨਾਂ ਦੀ ਕਿਰਪਾ ਹੋਈ ਤੇ ਇਹ ਟੁੱਟੇ ਵੀ ਗੰਢੇ ਜਾਂਦੇ ਆ, ਇਹ ਚੂਲੇ ਵੀ ਠੀਕ ਹੋ ਜਾਣੇ ਆ। ਆਪਾਂ ਨੂੰ ਪੂਰਨ ਭਰੋਸਾ ਹੈ, ਪਰ ਆਪਾਂ ਬਾਬਾ ਜੀ ਨੂੰ ਹੁਣ ਕੋਈ ਇਹੋ ਜਿਹੀ ਬੇਨਤੀ ਨਹੀਂ ਕਰੀਦੀ। ਹੁਣ ਤੇ ਇਹੋ ਹੀ ਬਾਬਾ ਜੀ ਦੇ ਹਜ਼ੂਰ ਇਹੋ ਹੀ ਬੇਨਤੀ ਹੈ, ਇਹੋ ਹੀ ਅਰਦਾਸ ਹੈ ਕਿ ਧੰਨ ਬਾਬਾ ਦੀਪ ਸਿੰਘ ਜੀ, ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਰੱਖੀਂ, ਧੰਨ ਨਿਰੰਕਾਰ ਦੇ ਚਰਨਾਂ ਵਿੱਚ ਰੱਖੀਂ, ਪ੍ਰਭੂ ਦੇ ਚਰਨਾਂ ਵਿੱਚ ਰੱਖੀਂ, ਗੁਰੂ ਸਾਹਿਬ ਦੇ ਚਰਨਾਂ ਵਿੱਚ ਰੱਖੀਂ, ਆਪਣੇ ਚਰਨਾਂ ਵਿੱਚ ਰੱਖੀਂ, ਜਿੱਦਾਂ ਦਾ ਮਰਜ਼ੀ ਰੱਖੀਂ, ਭਾਵੇਂ ਬਿਮਾਰੀਆਂ ਦੇ ਨਾਲ ਗ੍ਰਸਤ ਰੱਖੀਂ, ਭਾਵੇਂ ਤੰਦਰੁਸਤੀ ਦੇ ਕੇ ਰੱਖੀਂ, ਪਰ ਦਾਸ ਨੂੰ ਆਪਣੇ ਚਰਨਾਂ ਵਿੱਚ ਰੱਖੀਂ। ਦਾਸ ਤੇਰੇ ਦਰ ਤੋਂ ਦੂਰ ਨਾ ਹੋਵੇ, ਦਾਸ ਤੇਰੇ ਦਰ ਦਾ ਚਾਕਰ ਬਣਿਆ ਰਵੇ, ਗੋਲਾ ਬਣਿਆ ਰਵੇ। ਸੋ ਸਾਧ ਸੰਗਤ, ਬਾਕੀ ਉਹ ਬੇਅੰਤ ਹੈ, ਉਹਦੀ ਮਹਿਮਾ ਅਪਾਰ ਹੈ, ਉਹ ਸਭ ਕੁਝ ਹੀ ਠੀਕ ਕਰ ਸਕਦੇ ਨੇ। ਇਹ ਉਹਨਾਂ ਦੀ ਮਰਜ਼ੀ ਹੈ ਜੋ ਉਹਨਾਂ ਕਰਨਾ ਹੈ। ਪਰ ਆਪਾਂ ਹੁਣ ਜਦੋਂ ਵੀ ਕਿਤੇ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਗਏ ਜਾਂ ਬਾਬਾ ਨੌ ਸਿੰਘ ਜੀ ਦੇ ਦਰ ਤੇ ਗਏ ਅਰਦਾਸ ਕਰਨ ਵਾਸਤੇ, ਤੇ ਆਪਾਂ ਸੰਗਤਾਂ ਦੀ ਅਰਦਾਸ ਲੈ ਕੇ ਗਏ, ਜਿਹੜੀਆਂ ਸੰਗਤਾਂ ਨੇ ਜੋ ਡਿਊਟੀ ਲਾਈ ਕਿ ਸਾਡਾ ਆ ਸ਼ਹੀਦੀ ਦੇਗ ਕਰਾਓ, ਸਾਡੀ ਆਹ ਅਰਦਾਸ ਕਰਾਓ, ਉੱਥੇ ਜਿਹੜੇ ਉਹਨਾਂ ਦੇ ਬਾਬਾ ਦੀਪ ਸਿੰਘ ਦੇ ਸਥਾਨ ਟਾਹਲਾ ਸਾਹਿਬ ਤੇ ਜਿਹੜੇ ਸਿੰਘ ਅਰਦਾਸੀ ਖਲੋਤੇ ਹੁੰਦੇ ਨੇ, ਉਹਨਾਂ ਨੂੰ ਬੇਨਤੀਆਂ ਕਰਕੇ ਅਰਦਾਸਾਂ ਕਰਾਉਂਦੇ ਰਹੇ। ਕਈਆਂ ਦੀਆਂ ਪ੍ਰਵਾਨ ਹੋਈਆਂ, ਕਈਆਂ ਦੀਆਂ ਜੋ ਵੀ ਹੈ, ਇਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ। ਇਹ ਉਹ ਬਾਬਾ ਦੀਪ ਸਿੰਘ ਜਾਣੇ ਤੇ ਜਾਂ ਉਹ ਸੰਗਤ ਜਾਣੇ। ਆਪਣਾ ਤੇ ਕੰਮ ਹੈ ਕਿ ਆਪਾਂ ਜਾ ਕੇ ਸਵਾਲ ਪਾਉਣਾ ਸੀ, ਪਾ ਦਿੱਤਾ ਬਾਬਾ ਜੀ ਨੂੰ ਕਿ ਬਾਬਾ ਜੀ ਆ ਸੰਗਤ ਦੇ ਵਿੱਚੋਂ ਫਲਾਣੇ ਵਿਅਕਤੀ ਦੀ ਆਹ ਬੇਨਤੀ ਹੈ ਤੇ ਆਹ ਉਸਨੇ ਆਪ ਜੀ ਦੇ ਹਜ਼ੂਰ ਆਪ ਜੀ ਦੇ ਚਰਨਾਂ ਵਿੱਚ ਸ਼ਹੀਦੀ ਦੇਗ ਦੀ ਭੇਟਾ ਭੇਜੀ ਹੈ, ਇਸ ਨੂੰ ਪ੍ਰਵਾਨ ਕਰੋ, ਉਸ ਦੀ ਬੇਨਤੀ ਪ੍ਰਵਾਨ ਕਰੋ। ਕਈਆਂ ਦੇ ਫੋਨ ਆਏ, ਕਈਆਂ ਦੇ ਵੀਜ਼ੇ ਵੀ ਲੱਗੇ, ਕਈਆਂ ਦੀਆਂ ਬਿਮਾਰੀਆਂ ਵੀ ਦੂਰ ਹੋਈਆਂ, ਪਰ ਕਈਆਂ ਦੇ ਉਲਾਂਭੇ ਵੀ ਆਏ ਵੀ ਸਾਡਾ ਤੇ ਕੰਮ ਹੋਇਆ ਨਹੀਂ। ਇਸ ਬਾਰੇ ਮੈਂ ਨਹੀਂ ਕੁਝ ਕਹਿ ਸਕਦਾ ਵੀ ਕਿਉਂ ਨਹੀਂ ਹੋਇਆ। ਇਹ ਤੇ ਤੁਹਾਡੇ ਕੁਛ ਇਹੋ ਜਿਹੇ ਕਰਮ ਹੁੰਦੇ ਨੇ ਜਿਹੜੇ ਮਿਟ ਨਹੀਂ ਸਕਦੇ।
ਤੇ ਉਹਨਾਂ ਨੂੰ ਮੇਟਣ ਵਾਸਤੇ ਹੋਰ ਜ਼ਿਆਦਾ ਮਿਹਨਤ ਦੀ ਲੋੜ ਹੁੰਦੀ, ਜ਼ਿਆਦਾ ਚੰਗੇ ਕਰਮ ਕਰਨ ਦੀ ਲੋੜ ਹੁੰਦੀ, ਜ਼ਿਆਦਾ ਨਾਮ ਜਪਣ ਦੀ ਲੋੜ ਹੁੰਦੀ ਆ। ਤੇ ਇਹ ਭਾਈ ਤੁਸੀਂ ਕਰੋ, ਚੰਗੇ ਕਰਮ ਕਰੋ, ਮੂਲ ਮੰਤਰ ਦਾ ਜਾਪ ਕਰੋ, ਗੁਰ ਮੰਤਰ ਦਾ ਜਾਪ ਕਰੋ, ਵੱਧ ਤੋਂ ਵੱਧ ਬਾਣੀ ਪੜ੍ਹੋ। ਤੇ ਸਭ ਸੰਗਤ, ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਸਮਰੱਥ ਹਨ ਤੇ ਬਾਬਾ ਦੀਪ ਸਿੰਘ ਜੀ ਨੂੰ ਸਮਰੱਥਾ ਕਲਗੀਧਰ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੋਈ ਹੈ, ਗੁਰੂ ਅਰਜਨ ਦੇਵ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੋਈ ਹੈ। ਤੇ ਉਹ ਵੀ ਉਹਨਾਂ ਦੀਆਂ ਤਾਕਤਾਂ ਦੇ ਨਾਲ, ਉਹਨਾਂ ਦੇ ਬਚਨਾਂ ਦੇ ਨਾਲ ਸਾਰੇ ਕਾਰਜ ਕਰਦੇ ਹਨ। ਤੇ ਜਦੋਂ ਉਹਨਾਂ ਦੇ ਵੀ ਮਨ ਵਿੱਚ ਮਿਹਰ ਪੈ ਗਈ ਤੇ ਉਹ ਪੁੱਠੇ ਕਰਮ ਵੀ ਉਹ ਸਿੱਧੇ ਕਰ ਦੇਣੇ ਨੇ। ਸਿਰਫ ਇੱਕ ਹੀ ਇੱਕ ਹੀ ਚੀਜ਼ ਦੀ ਜ਼ਰੂਰਤ ਹੈ, ਵਿਸ਼ਵਾਸ ਰੱਖੋ, ਭਰੋਸਾ ਰੱਖੋ, ਆਪਣੇ ਹਿਰਦੇ ਵਿੱਚ ਤਰੇੜ ਨਹੀਂ ਆਉਣ ਦੇਣੀ ਕਿ ਪਤਾ ਨਹੀਂ ਮੈਨੂੰ ਇੱਥੋਂ ਦਾਤ ਮਿਲਣੀ ਹੈ ਕਿ ਨਹੀਂ ਮਿਲਣੀ। ਹਿਰਦੇ ਵਿੱਚ ਇਹੋ ਹੀ ਸੋਚਣਾ ਹੈ ਕਿ ਜਿਸ ਦਰ ਤੇ ਮੈਂ ਆ ਗਿਆ, ਇਸ ਦਰ ਤੋਂ ਮੈਂ ਖਾਲੀ ਨਹੀਂ ਜਾਵਾਂਗਾ। ਸੋ ਸਾਧ ਸੰਗਤ, ਹੁਣ ਅੱਜ ਆਪਾਂ ਗੁਰਮਤਿ ਵਿਚਾਰਾਂ ਦੇ ਸੰਬੰਧੀ ਇੱਕ ਨਵਾਂ ਵਿਸ਼ਾ ਜਿਹੜਾ ਸ਼ੁਰੂ ਕਰਨ ਲੱਗੇ ਹਾਂ, ਜੋ ਮਹਾਂਪੁਰਸ਼ ਸੰਤ ਬਾਬਾ ਵਰਿਆਮ ਸਿੰਘ ਜੀ ਰਤਵਾੜਾ ਸਾਹਿਬ ਵਾਲੇ, ਉਹਨਾਂ ਨੇ ਬੜੀਆਂ ਕਿਤਾਬਾਂ ਉਹਨਾਂ ਦੀਆਂ ਲਿਖੀਆਂ ਹੋਈਆਂ। ਦਾਸ ਨੇ ਉਹ ਸਾਰੀਆਂ ਪੜ੍ਹੀਆਂ, ਉਹਨਾਂ ਦੀ ਉਹ ਕਿਤਾਬਾਂ ਨੂੰ, ਉਹਨਾਂ ਦੀਆਂ ਜੋ ਧਾਰਮਿਕ ਪੁਸਤਕਾਂ ਹਨ ਉਹਨਾਂ ਨੂੰ ਵਾਚਿਆ। ਉਹਨਾਂ ਦਾ ਇੱਕ ਰਸਾਲਾ ਧਾਰਮਿਕ ਪੱਤਰਿਕਾ ਆਤਮ ਮਾਰਗ, ਜਿਹੜੀ ਉਹ ਰਤਵਾੜਾ ਸਾਹਿਬ ਤੋਂ ਹੀ ਛਪਦੀ ਹੈ, ਉਸ ਨੂੰ ਵੀ ਦਾਸ ਨੇ ਕਾਫੀ ਸਾਲ ਦਾਸ ਨੇ ਉਹ ਲਾਈਫ ਟਾਈਮ ਲਈ ਲਵਾਇਆ ਹੋਇਆ ਸੀ ਤੇ ਉਹ ਕਾਫੀ ਪੜ੍ਹਿਆ। ਉਹਨਾਂ ਦੇ ਵਿੱਚੋਂ ਜੋ ਮੈਂ ਸਿੱਖਿਆ, ਜੋ ਉਹਨਾਂ ਦੇ ਵਿੱਚੋਂ ਜੋ ਮੈਨੂੰ ਮਹਿਸੂਸ ਹੋਇਆ, ਜੋ ਲੱਭਿਆ, ਉਸ ਵਿੱਚੋਂ ਅੱਜ ਕੁਝ ਥੋੜ੍ਹੀਆਂ ਜਿਹੀਆਂ ਗੱਲਾਂ ਆਪ ਜੀ ਨਾਲ ਕਰਕੇ ਦਾਸ ਨੇ ਖਿਮਾ ਮੰਗ ਲੈਣੀ ਹੈ। ਫਿਰ ਕੱਲ੍ਹ ਹਾਜ਼ਰ ਹੋਵਾਂਗੇ ਇੱਕ ਇਸੇ ਹੀ ਗੁਰਮਤਿ ਵਿਚਾਰਾਂ ਤੇ। ਇਹ ਮਨੁੱਖ ਨੂੰ ਮਨੁੱਖਾ ਦੇਹੀ ਕਿਉਂ ਮਿਲੀ ਹੈ, ਮਨੁੱਖ ਨੂੰ ਕੀ ਕਰਨਾ ਚਾਹੀਦਾ ਹੈ, ਇਸ ਸੰਬੰਧ ਦੇ ਵਿੱਚ ਇਸ ਵਿਸ਼ੇ ਤੇ ਲੈ ਕੇ ਆਪਾਂ ਸਾਖੀ ਜਾਂ ਵਿਚਾਰ ਜਾਂ ਗੱਲਾਂ ਕਰਾਂਗੇ। ਸੋ ਸਾਧ ਸੰਗਤ, ਆਓ, ਮਹਾਪੁਰਖਾਂ ਕਾ ਬੋਲਣਾ ਹੋਵੈ ਕਿਤੇ ਪਰਥਾਈ। ਆਪਾਂ ਅੱਜ ਇਸ ਤੇ ਵਿਚਾਰ ਕਰਨੀ ਹੈ ਕਿ ਮਹਾਂਪੁਰਖ ਜੋ ਬੋਲਦੇ ਨੇ, ਜੋ ਮਹਾਂਪੁਰਖ ਕਹਿੰਦੇ ਨੇ, ਉਹ ਸੱਚ ਹੁੰਦਾ ਹੈ। ਉਹ ਬਿਲਕੁਲ ਸੱਚ ਕਹਿੰਦੇ ਨੇ, ਉਹ ਗਲਤ ਨਹੀਂ ਕਹਿੰਦੇ। ਤੇ ਮਹਾਂਪੁਰਖ ਜੋ ਕਹਿ ਗਏ ਉਸ ਤੇ ਵਿਚਾਰ ਕਰਨੀ ਕਿ ਹੇ ਮਨੁੱਖ, ਤੂੰ ਕੀ ਕਰ ਰਿਹਾ ਹੈ, ਸਾਨੂੰ ਪਰਮੇਸ਼ਰ ਵੱਲੋਂ ਕੀ ਹੁਕਮ ਹੈ, ਸਾਡੇ ਗੁਰੂ ਸਾਹਿਬ ਵੱਲੋਂ ਕੀ ਹੁਕਮ ਹੈ। ਸਾਧ ਸੰਗਤ ਜੀ, ਆਓ ਇਸ ਤੋਂ ਪਹਿਲੋਂ ਕਿ ਆਪਾਂ ਆਪ ਜੀ ਦੇ ਨਾਲ ਵਿਚਾਰਾਂ ਦੀ ਸਾਂਝ ਪਾਈਏ, ਸਾਰੇ ਕਰੋ ਜੀ ਕਿਰਪਾ, ਦਿਓ ਜੀ ਅਸੀਸ ਤੇ ਸਾਰੀ ਸੰਗਤ ਉਚਾਰਨ ਕਰੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਧ ਸੰਗਤ, ਪਰਮੇਸ਼ਰ ਵਾਹਿਗੁਰੂ ਨੇ ਮਨੁੱਖ ਨੂੰ ਹੋਰ ਜੋ ਜੂਨਾਂ ਹਨ, ਹੋਰ ਜੂਨੀਆਂ ਜੋ ਚੁਰਾਸੀ ਲੱਖ ਜੂਨਾਂ ਹਨ, ਤੇ ਜਿਹਦੇ ਵਿੱਚੋਂ ਸਾਧ ਸੰਗਤ ਤਿਰਾਸੀ ਲੱਖ ਨੌ ਹਜ਼ਾਰ ਨੌ ਸੌ ਨੜਿਨਵੇਂ ਜੂਨਾਂ ਨਖਿੱਧ ਹਨ, ਜਿਨ੍ਹਾਂ ਦੇ ਵਿੱਚ ਦੀ ਲੰਘ ਕੇ ਫਿਰ ਓੜਕ ਆਪਾਂ ਨੂੰ ਵਾਰੀ ਮਿਲਦੀ ਹੈ, ਮਨੁੱਖਾ ਜਨਮ ਪ੍ਰਾਪਤ ਹੁੰਦਾ ਹੈ। ਤੇ ਇਹ ਜਿਹੜਾ ਮਨੁੱਖਾ ਜਨਮ ਹੈ, ਜਿਹੜੀ ਮਨੁੱਖ ਨੂੰ ਹੋਰਨਾਂ ਜੂਨੀਆਂ ਦੇ ਨਾਲੋਂ ਵੱਖਰਾ ਤੇ ਨਿਵੇਕਲਾ ਰੱਖਿਆ ਹੈ, ਮਨੁੱਖ ਨੂੰ ਜਿੱਥੇ ਪਿਛਲੇ ਉਹਨੇ ਕੀਤੇ ਕਰਮ ਭੋਗਣੇ ਹਨ, ਉਸ ਦੇ ਨਾਲ ਨਾਲ ਇਸ ਮਨੁੱਖਾ ਜਨਮ ਦੇ ਵਿੱਚ ਆ ਕੇ ਕਰਮ ਕਰਨ ਦੀ ਵੀ ਖੁੱਲ੍ਹ ਹੈ। ਤਾਂ ਹੀ ਤੇ ਧੰਨ ਗੁਰੂ ਅਰਜਨ ਦੇਵ ਪੰਜਵੇਂ ਪਾਤਸ਼ਾਹ ਕਹਿੰਦੇ ਹਨ, ਭਈ ਪ੍ਰਾਪਤ ਮਨੁੱਖ ਦੇਹਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਹੁਣ ਤੈਨੂੰ ਜਿਹੜੀਆਂ ਤਿਰਾਸੀ ਲੱਖ ਤਿਰਾਸੀ ਹਜ਼ਾਰ ਨੌ ਸੌ ਨੜਿਨਵੇਂ ਜੂਨਾਂ ਭੋਗਣ ਤੋਂ ਬਾਅਦ ਇਹ ਜੋ ਮਨੁੱਖਾ ਦੇਹ ਮਿਲੀ ਹੈ, ਇਹ ਤੈਨੂੰ ਇੱਕ ਵਾਰੀ ਮਿਲੀ ਹੈ। ਇਹ ਬਹੁਤ ਸਾਰੀਆਂ ਜਿਹੜੀਆਂ ਜੂਨਾਂ ਉਹਦੇ ਨਾਲੋਂ ਤੁਹਾਨੂੰ ਨਿਵੇਕਲਾ ਰੱਖਿਆ ਹੈ ਮਨੁੱਖਾ ਜਨਮ। ਇਸ ਦੇ ਵੱਖਰੇਪਨ ਦੀਆਂ ਬਹੁਤ ਸਾਰੀਆਂ ਪਰਤਾਂ ਤੇ ਖੂਬੀਆਂ ਹਨ। ਸਭ ਤੋਂ ਵੱਡੀ ਖੂਬੀ ਇਹ ਹੈ ਕਿ ਮਨੁੱਖ ਕਰਮ ਤੇ ਭੋਗ ਜੂਨੀ ਹੈ। ਮਨੁੱਖਾ ਜੂਨੀ ਜਿਹੜੀ ਹੈ ਕਰਮ ਜੂਨੀ ਜੂਮੀ ਹੈ ਤੇ ਭੋਗ ਜੂਨੀ ਹੈ। ਕਰਮ ਭੋਗਦਾ ਵੀ ਹੈ ਤੇ ਕਰਮ ਕਰਦਾ ਵੀ ਹੈ। ਬਾਕੀ ਤਮਾਮ ਜੀਵ ਸਿਰਫ ਕਰਮ ਭੋਗਣ ਵਾਸਤੇ ਆਉਂਦੇ ਨੇ, ਉਹ ਪਿਛਲੇ ਕੀਤੇ ਕਰਮਾਂ ਨੂੰ ਭੋਗਣ ਵਾਸਤੇ ਆਉਂਦੇ ਨੇ। ਇੱਥੋਂ ਤੱਕ ਹਾਥੀ, ਸ਼ੇਰ, ਏਡੇ ਜਵਾਨ, ਏਡੇ ਤਗੜੇ ਜੀਵ ਜਿਹੜੇ, ਉਹ ਵੀ ਕਰਮ ਭੋਗਣ ਹੀ ਆਉਂਦੇ ਨੇ, ਉਹ ਆਪਣੇ ਕਰਮਾਂ ਦਾ ਲੇਖਾ ਦੇਣ ਵਾਸਤੇ ਹੀ ਆਉਂਦੇ ਨੇ।
ਤੇ ਜਦੋਂ ਮਨੁੱਖਾ ਦੇਹੀ ਮਿਲਦੀ ਹੈ ਤੇ ਨਾਲ ਨਾਲ ਆਪਣੇ ਪਿਛਲੇ ਕੀਤੇ ਕਰਮਾਂ ਦਾ ਭੁਗਤਾਨ ਕਰਨਾ ਹੁੰਦਾ ਹੈ ਤੇ ਨਵੇਂ ਚੰਗੇ ਕਰਮ ਕਰਕੇ, ਨਾਮ ਜਪ ਕੇ, ਪਰਮੇਸ਼ਰ ਦਾ ਨਾਮ ਜਪ ਕੇ ਉਹ ਪਰਮੇਸ਼ਰ ਨੂੰ ਮਿਲਣਾ ਹੁੰਦਾ ਹੈ। ਤੇ ਗੁਰੂ ਸਾਹਿਬ ਕਹਿੰਦੇ ਹਨ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਹੋਰ ਕੋਈ ਕੰਮ ਜਿਹੜਾ ਵਾ ਉਹ ਨਹੀਂ ਕਰਨਾ, ਸਿਰਫ ਸੰਗਤ ਵਿੱਚ ਬੈਠ ਕੇ ਸਾਧ ਸੰਗਤ ਕਰਕੇ ਉਸ ਪਰਮਾਤਮਾ ਦਾ ਨਾਮ ਜਪਣਾ ਹੈ। ਸਾਧ ਸੰਗਤ, ਕਰਮਾਂ ਦੀ ਥਿਊਰੀ ਜਿਹੜੀ ਇੱਕ ਵੱਖਰਾ ਵਿਸ਼ਾ ਹੈ, ਜਿਸ ਦੀ ਗੰਭੀਰਤਾ ਨਾਲ ਵਿਚਾਰ ਕਰਨ ਤੇ ਹੀ ਸੋਝੀ ਮਿਲਦੀ ਹੈ। ਮਹਾਂਪੁਰਖ ਜਿਹੜੇ ਨੇ, ਜਿਨ੍ਹਾਂ ਨੇ ਅਨੁਭਵ ਕੀਤੇ, ਜਿਨ੍ਹਾਂ ਨੇ ਤਜਰਬੇ ਕੀਤੇ, ਉਹਨਾਂ ਨੇ ਕਰਮਾਂ ਨੂੰ ਤਿੰਨਾਂ ਸ਼੍ਰੇਣੀਆਂ ਵਿੱਚ ਵੰਡ ਕੇ ਦੱਸਿਆ, ਜਿਨ੍ਹਾਂ 'ਚ ਪਹਿਲੇ ਕਿਰਿਆਮਾਨ ਕਰਮ, ਦੂਸਰੇ ਪਰਾਲਬਧ ਕਰਮ ਤੇ ਤੀਸਰੇ ਸੰਚਿਤ ਕਰਮ ਦੱਸੇ ਹਨ। ਜਿਹੜੇ ਕਿਰਿਆਮਾਨ ਕਰਮ ਜੋ ਨਿੱਤਾ ਪ੍ਰਤੀ ਕੀਤੇ ਜਾਂਦੇ ਹਨ ਤੇ ਜਿਹੜੇ ਪ੍ਰਾਲਬਧ ਕਰਮ ਹਨ ਜੋ ਸਾਡੇ ਸਾਹਮਣੇ ਆਪਣੇ ਆਪ ਆ ਕੇ ਖਲੋ ਜਾਂਦੇ ਹਨ, ਜਿਨ੍ਹਾਂ ਦਾ ਸਾਨੂੰ ਚੇਤਾ ਵੀ ਨਹੀਂ ਹੁੰਦਾ, ਉਹ ਸਾਡੇ ਜਿਹੜੇ ਪਿਛਲੇ ਕੀਤੇ ਹੋਏ ਕਰਮਾਂ ਦਾ ਫਲ ਹੁੰਦਾ ਹੈ। ਉਹ ਨਤੀਜਾ ਸਾਹਮਣੇ ਆਉਂਦਾ ਹੈ, ਪਤਾ ਲੱਗਦਾ ਹੈ ਕਿ ਇਸ ਮੇਰੀ ਪ੍ਰਾਲਬਧ ਹੈ। ਇਸ ਪ੍ਰਾਲਬਧ ਚੰਗੀ ਵੀ ਹੋ ਸਕਦੀ ਹੈ, ਮਾੜੀ ਵੀ ਹੋ ਸਕਦੀ ਹੈ। ਇਹ ਜਿਹੜੀ ਸਕਾਰਾਤਮਕ ਵੀ ਹੋ ਸਕਦੀ ਹੈ, ਨਕਾਰਾਤਮਕ ਵੀ ਹੋ ਸਕਦੀ ਹੈ। ਤੀਸਰੇ ਹਨ ਜੋ ਕਰਮ ਸਾਡੇ ਪਿਛਲੇ ਕਈ ਜਨਮਾਂ ਤੋਂ ਸਟੋਰ ਵਿੱਚ ਜਮ੍ਹਾਂ ਪਏ ਹਨ, ਉਹ ਹਨ ਸੰਚਿਤ ਕਰਮ। ਸਮਾਂ ਆਉਣ ਤੇ ਇਹਨਾਂ ਨੇ ਪ੍ਰਾਲਬਧ ਬਣ ਕੇ ਸਾਡੇ ਸਾਹਮਣੇ ਆਉਣਾ। ਜਿਵੇਂ ਮਹਾਰਾਜ ਬਾਣੀ ਵਿੱਚ ਫਰਮਾਨ ਕਰਦੇ ਹਨ, ਪੂਰਬ ਕਰਮ ਅੰਕਰ ਜਬ ਪ੍ਰਗਟੈ, ਪੂਰਬ ਕਰਮ ਅੰਕਰ ਜਬ ਪ੍ਰਗਟੈ, ਭੇਟਿਓ ਪੁਰਖ ਰਸਕ ਬੈਰਾਗੀ। ਮਿਟਿਓ ਅੰਧੇਰ ਮਿਲੰਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਮਿਟਿਓ ਅੰਧੇਰ ਮਿਲੰਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਜਦੋਂ ਪੂਰਬਲੇ ਕੁਛ ਕਰਮਾਂ ਦਾ ਅੰਕੁਰ ਫੁੱਟਦਾ ਹੈ ਨਾ, ਤੇ ਰਸਕ ਬੈਰਾਗੀ ਦਾ ਪੁਰਖ ਦਾ ਮਿਲਾਪ ਹੁੰਦਾ ਹੈ, ਭਾਵ ਪੂਰਾ ਸਤਿਗੁਰੂ ਮਿਲ ਜਾਂਦਾ ਹੈ। ਪੂਰੇ ਸਤਿਗੁਰੂ ਦੀ ਬਖਸ਼ਿਸ਼ ਸਦਕਾ ਤਤ ਬੇਤੇ ਬ੍ਰਹਮ ਨੇਸਤੀ, ਬ੍ਰਹਮ ਸਤੋਤਰੀ, ਬ੍ਰਹਮ ਬਕਤਾ, ਅਭੇਦ ਮਹਾਂਪੁਰਖ ਰੱਬ ਦੇ ਪਿਆਰੇ ਦਾ ਮਿਲਾਪ ਹੋ ਜਾਂਦਾ ਹੈ, ਜਿਸ ਦੀ ਸੋਭਤ ਨਾਲ ਜਨਮ ਸਫਲ ਹੋ ਜਾਂਦਾ ਹੈ। ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੈ ਕਰਮਾ, ਕਹੁ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੂਰਬ ਲਿਖੇ ਕਾ ਲੈਣਾ। ਇਹ ਜਿਹੜੇ ਕਰਮ ਹਨ, ਇਸ ਤਰ੍ਹਾਂ ਦੇ ਨਾਲ ਕਰਮ ਸਿਧਾਂਤ ਵਿੱਚ ਜੀਵ ਤੇ ਲਾਗੂ ਹੋ ਕੇ ਆਪਣਾ ਅਸਰ ਛੱਡਦੇ ਰਹਿੰਦੇ ਹਨ। ਸਾਡੇ ਲਈ ਇਹਨਾਂ ਵਿੱਚ ਕਿਰਿਆਮਾਨ ਕਰਮ ਬਹੁਤ ਹੀ ਮਹੱਤਵਪੂਰਨ ਹਨ। ਕਿਰਿਆਮਾਨ ਕਰਮ ਹਰ ਵਕਤ, ਹਰ ਸਵਾਸ, ਹਰ ਕਰਮ ਤੇ ਧਿਆਨ ਮੰਗਦਾ ਹੈ। ਮਹਾਰਾਜ ਤਕੀਦ ਕਰਦੇ ਹਨ, ਐਸਾ ਕੰਮ ਮੂਲ ਨਾ ਕੀਚੇ ਜਿਤ ਅੰਤ ਪਛਤਾਈਐ। ਵੀ ਹੁਣ ਜਿਹੜਾ ਤੈਨੂੰ ਹੁਣ ਜਿਹੜੇ ਤੈਨੂੰ ਕਰਮ ਕਰਨ ਦੀ ਇਜਾਜ਼ਤ ਹੈ ਨਾ, ਉਹਦੇ ਵਿੱਚ ਹੁਣ ਇਹ ਤੈਨੂੰ ਤੂੰ ਸੋਚਣਾ ਹੈ ਕਿ ਤੂੰ ਕਿਸ ਤਰ੍ਹਾਂ ਦਾ ਕਰਮ ਕਰਨਾ ਹੈ, ਮਾੜਾ ਕਰਨਾ ਹੈ ਕਿ ਚੰਗਾ ਕਰਮ ਹੈ। ਜੇ ਮਾੜਾ ਕਰੇਗਾ ਤੇ ਫਿਰ ਤੈਨੂੰ ਨਖਿੱਧ ਜੂਨੀਆਂ ਫਿਰ ਪ੍ਰਾਪਤ ਹੋਣਗੀਆਂ, ਕਰਮਾਂ ਮੁਤਾਬਕ ਨਰਕ ਪ੍ਰਾਪਤ ਹੋਏਗਾ। ਚੰਗਾ ਕਰੇਗਾ ਸਵਰਗ ਪ੍ਰਾਪਤ ਹੋਏਗਾ। ਫਿਰ ਕਰਮਾਂ ਮੁਤਾਬਕ ਫਿਰ ਜੂਨਾਂ ਦੇ ਵਿੱਚ ਜਾ ਕੇ ਵਾਸਨਾਵਾਂ ਦੇ ਮੁਤਾਬਕ ਚੁਰਾਸੀ ਦੇ ਵਿੱਚ ਪੈਣਾ ਪੈਂਦਾ ਹੈ ਤੇ ਫਿਰ ਮਨੁੱਖਾ ਦੇਹੀ ਮਿਲਦੀ ਹੈ ਦੁਬਾਰਾ ਕਰਮ ਕਰਨ ਵਾਸਤੇ। ਤੇ ਫਿਰ ਬੰਦਾ ਜਿਹੜਾ ਮਨੁੱਖਾ ਦੇਹੀ ਵਿੱਚ ਹੀ ਆਪਣੀ ਮੁਕਤੀ ਪ੍ਰਾਪਤ ਕਰ ਸਕਦਾ ਹੈ, ਉਸ ਪਰਮਾਤਮਾ ਨੂੰ ਮਿਲ ਸਕਦਾ ਹੈ। ਇਸੇ ਕਰਕੇ ਤੇ ਫਰੀਦ ਸਾਹਿਬ ਕਹਿੰਦੇ ਹਨ, ਫਰੀਦਾ ਜਿਨੀ ਕੰਮੀ ਨਾਹੀ ਗੁਣ, ਤੈ ਕਮੜੇ ਵਿਸਾਰ, ਮਤ ਸ਼ਰਮਿੰਦਾ ਥੀਵਈ ਸਾਈਂ ਦੇ ਦਰਬਾਰ। ਇਸ ਲਈ ਜਿਹੜੀ ਸਮੁੱਚਾ ਮਨੁੱਖ ਦੇਹੀ ਹੈ ਨਾ, ਇਹਦੀ ਸਫਲਤਾ ਲਈ ਵੀ ਮਹਾਰਾਜ ਜੀ ਸਾਨੂੰ ਪ੍ਰੇਰਨਾ ਦਿੰਦੇ ਹਨ। ਕਬੀਰ ਇਹੋ ਕਰ ਜਾਏਗਾ ਕਵਨੇ ਮਾਰਗ ਲਾਏ, ਕੈ ਸੰਗਤ ਕਰ ਸਾਧ ਕੀ, ਕੈ ਹਰਿ ਕੈ ਕੁਲ ਗਾਏ। ਜ਼ਿੰਦਗੀ ਦੇ ਬਾਕੀ ਕੰਮਾਂ ਬਾਰੇ ਸਤਿਗੁਰ ਸੱਚੇ ਪਾਤਸ਼ਾਹ ਨੇ ਫਰਮਾਨ ਕੀਤਾ ਹੈ, ਅਵਰ ਕਾਜ ਤੇਰੇ ਕਿਤੇ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਾਧ ਸੰਗਤ ਜੀ, ਇੱਕ ਛੋਟੀ ਜਿਹੀ ਗੱਲ ਕਰਕੇ ਇੱਥੇ ਹੀ ਸਮਾਪਤੀ ਹੈ। ਇਸ ਦਾ ਦੂਜਾ ਭਾਗ ਲੈ ਕੇ ਆਪਾਂ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਜਿਨ੍ਹਾਂ ਭੈਣਾਂ ਤੇ ਭਰਾਵਾਂ ਨੇ ਇਸ ਨੂੰ ਹੁਣ ਲਗਾਤਾਰ ਸੁਣਨਾ ਹੈ, ਦੋ ਤਿੰਨ ਭਾਗ ਚੱਲਣੇ ਹਨ, ਉਹ ਦਾਸ ਦੇ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਨੂੰ ਸਬਸਕ੍ਰਾਈਬ ਕਰ ਲੈਣ, ਤਾਂ ਜੋ ਆਉਣ ਵਾਲਾ ਨੋਟੀਫਿਕੇਸ਼ਨ ਜਿਹੜਾ ਉਹਨਾਂ ਕੋਲ ਸਮੇਂ ਸਿਰ ਪੁੱਜਦਾ ਸਕੇ। ਸੋ ਸਾਧ ਸੰਗਤ, ਜਿਵੇਂ ਕਿ ਧੰਨ ਗੁਰੂ ਅਰਜਨ ਦੇਵ ਪੰਜਵੇਂ ਪਾਤਸ਼ਾਹ ਨੇ ਕਿਹਾ, ਅਵਰ ਕਾਜ ਤੇਰੇ ਕਿਤੇ ਨਾ ਕਾਮ। ਜਿਹੜੇ ਹੋਰ ਤੂੰ ਕੰਮ ਕਰਨੇ ਨਾ, ਧੀਆਂ ਪੁੱਤ ਸਾਂਭਣੇ, ਮਹਿਲ ਮਾੜੀਆਂ ਬਣਾਉਣੇ, ਕੋਠੀਆਂ ਕਾਰਾਂ ਬਣਾਉਣ ਖਰੀਦਣੀਆਂ ਤੇ ਜਾਇਦਾਦਾਂ ਬਣਾਉਣੀਆਂ, ਇਹ ਇਹ ਸਿਰਫ ਮਾਇਆ ਹੈ, ਇਹ ਮੋਹ ਮਾਇਆ ਹੈ। ਇਹਨਾਂ ਤੁਹਾਡੇ ਕਿਸੇ ਕੰਮ ਨਹੀਂ ਆਉਣਾ, ਇਹਨਾਂ ਕਿਸੇ ਕੰਮ ਨਹੀਂ ਆਉਣਾ। ਓੜਕ ਵੇਲੇ ਜਦੋਂ ਇਸ ਸੰਸਾਰ ਤੋਂ ਜਾਣਾ ਹੈ ਨਾ, ਧੀਆਂ ਪੁੱਤਰ ਵੀ ਇੱਥੇ ਛੱਡ ਜਾਣੇ, ਕਿਸੇ ਦੇ ਨਾਲ ਨਹੀਂ ਜਾਣਾ। ਕਿਸੇ ਨੇ ਨਹੀਂ ਕਹਿਣਾ ਕਿ ਤੂੰ ਬਾਪੂ ਸਾਡੇ ਲਈ ਕਮਾਈ ਕਰਦਾ ਰਿਹਾ, ਸਾਡੇ ਲਈ ਚੋਰੀਆਂ ਕਰਦਾ ਰਿਹਾ, ਤੇ ਹੁਣ ਜਿਹੜੀ ਇਹ ਤੈਨੂੰ ਸਜ਼ਾ ਮਿਲਣੀ ਆ ਉਹ ਭੁਗਤਣ ਵਾਸਤੇ ਅਸੀਂ ਤੇਰੇ ਨਾਲ ਚੱਲਦੇ ਹਾਂ। ਨਹੀਂ, ਚੋਰ ਕੀ ਹਾਮਾ ਭਰੇ ਨਾ ਕੋਏ, ਉੱਥੇ ਜਾ ਕੇ ਕਿਸੇ ਨੇ ਹਾਮੀ ਨਹੀਂ ਭਰਨੀ। ਇਹ ਮਨੁੱਖ ਤੈਨੂੰ ਆਪਣੇ ਕੀਤੇ ਕਰਮਾਂ ਦਾ ਫਲ ਆਪ ਭੁਗਤਣਾ ਪੈਣਾ ਹੈ। ਇਸ ਲਈ ਤੂੰ ਹੋਰ ਇਹੋ ਜਿਹੇ ਕੰਮ ਨਾ ਕਰ, ਤੇ ਚੰਗੇ ਕਰਮ ਜਿਹੜੇ ਤੂੰ ਕਰਦਾ ਹੈ ਨਾ, ਉਹ ਓਨਲੀ ਜ਼ੀਰੋ ਨੇ, ਉਹ ਸਿਫਰਾਂ ਨੇ, ਤੇ ਉਹਨਾਂ ਦਾ ਕੋਈ ਮੁੱਲ ਨਹੀਂ ਪੈਂਦਾ। ਉਹਨਾਂ ਦਾ ਮੁੱਲ ਤਦੋਂ ਪੈਂਦਾ ਹੈ ਜਦੋਂ ਨਾਮ ਦਾ ਏਕਾ ਲੱਗ ਜਾਂਦਾ ਹੈ ਨਾਲ। ਜ਼ੀਰੋ ਦੇ ਨਾਲ ਏਕਾ ਲਾ ਦਿਓ ਤੇ ਫਿਰ ਅੱਗੇ ਜਿੰਨੀਆਂ ਮਰਜ਼ੀ ਜ਼ੀਰੋ ਲਾਈ ਜਾਈਏ, ਫਿਰ ਮੁੱਲ ਵਧਦਾ ਜਾਂਦਾ ਹੈ। ਸੋ ਸਾਧ ਸੰਗਤ, ਚੰਗੇ ਕਰਮ ਕਰਨ ਦੇ ਨਾਲ ਨਾਲ ਚੰਗੇ ਕਰਮ ਕਰਨੇ ਹਨ, ਚੰਗੇ ਕਰਮ ਕਰਨ ਦੇ ਨਾਲ ਨਾਲ ਉਸ ਪਰਮੇਸ਼ਰ ਦਾ ਨਾਮ ਜਪਣਾ ਜਿਹੜਾ ਜ਼ਰੂਰੀ ਹੈ, ਕਿਉਂਕਿ ਜਦੋਂ ਸਵਾਸਾਂ ਦੀ ਪੂੰਜੀ ਦੇ ਕੇ ਪਰਮੇਸ਼ਰ ਨੇ ਸਾਨੂੰ ਇਸ ਸੰਸਾਰ ਵਿੱਚ ਭੇਜਿਆ, ਤੇ ਨਾਲ ਹੀ ਕਹਿ ਦਿੱਤਾ ਕਿ ਲੈ ਭਈ, ਤੈਨੂੰ ਇਹ ਸਵਾਸਾਂ ਦੀ ਪੂੰਜੀ ਦੇ ਦਿੱਤੀ ਹੈ, ਇਸ ਪੂੰਜੀ ਨਾਲ ਤੂੰ ਨਾਮ ਦਾ ਵਪਾਰ ਕਰਕੇ ਆਉਣਾ ਹੈ ਤੇ ਤਾਂ ਤੈਨੂੰ ਮੇਰੇ ਨਾਲ ਅਭੇਦ ਹੋਣ ਦਾ ਸਮਾਂ ਪ੍ਰਾਪਤ ਮਿਲ ਸਕੇਗਾ, ਤਾਂ ਹੀ ਤੂੰ ਮੇਰੇ ਚਰਨਾਂ ਵਿੱਚ ਆ ਸਕੇਗਾ, ਨਹੀਂ ਤੇ ਫਿਰ ਤੂੰ ਜੂਨਾਂ ਦੇ ਵਿੱਚ ਆਪਣੇ ਕੀਤੇ ਕਰਮਾਂ ਅਨੁਸਾਰ ਫਲ ਭੋਗ ਕੇ ਤੈਨੂੰ ਫਿਰ ਚੁਰਾਸੀ ਵਿੱਚ ਪੈਣਾ ਪਵੇਗਾ। ਸਾਧ ਸੰਗਤ, ਆਓ ਆਪਾਂ ਜਿੱਥੇ ਚੰਗੇ ਕਰਮ ਕਰਦੇ ਹਾਂ, ਜਿੱਥੇ ਕਿਸੇ ਗਰੀਬ ਨੂੰ, ਕਿਸੇ ਗਰੀਬ ਦਾ ਢੱਠਾ ਘਰ ਉਸ ਨੂੰ ਉਸ ਕੋਲ ਹੈ ਨਹੀਂ, ਮਾਇਆ ਨਹੀਂ, ਉਸ ਨੂੰ ਘਰ ਪਾ ਕੇ ਦਿੰਦੇ, ਕਿਸੇ ਗਰੀਬ ਦੀ ਲੜਕੀ ਦੇ ਵਿਆਹ ਵਿੱਚ ਅਮਦਾਦ ਕਰਦੇ, ਕਿਸੇ ਗਰੀਬ ਨੂੰ ਦਵਾਈਆਂ ਲੈ ਕੇ ਦਿੰਦੇ, ਬੜੀਆਂ ਸੰਸਥਾਵਾਂ, ਬੜੀਆਂ ਸੇਵਾ ਸੰਸਥਾ, ਸੇਵਾ ਸੇਵੀ ਸੰਸਥਾਵਾਂ ਬਣੀਆਂ ਹੋਈਆਂ ਨੇ ਜਿਹੜੀਆਂ ਬਹੁਤ ਚੰਗੇ ਚੰਗੇ ਕਰਮ ਕਰ ਰਹੀਆਂ ਨੇ। ਬੜੇ ਆਸ਼ਰਮ ਖੁੱਲੇ ਹੋਏ ਨੇ ਜਿੱਥੇ ਮਨੁੱਖਤਾ ਦੀ ਸੇਵਾ ਕੀਤੀ ਜਾਂਦੀ ਹੈ। ਪਰ ਉਹ ਵਡਭਾਗੇ ਜਿਹੜੇ ਇਹਨਾਂ ਕਰਮ ਦੇ ਨਾਲ ਨਾਲ ਨਾਮ ਦਾ ਏਕਾ ਲਾਉਂਦੇ, ਨਾਮ ਜਪਦੇ ਹਨ, ਉਹਨਾਂ ਦੇ ਸਾਰੇ ਹੀ ਕਰਮ ਸਫਲ ਹੋ ਜਾਂਦੇ ਨੇ। ਉਹਨਾਂ ਨੂੰ ਉਸ ਪਰਮਾਤਮਾ, ਉਸ ਪਰਮੇਸ਼ਰ ਨਾਲ ਅੰਤ ਵੇਲੇ ਮਿਲਣ ਦਾ ਸੁਭਾਗ ਸਮਾਂ ਪ੍ਰਾਪਤ ਹੁੰਦਾ ਹੈ ਤੇ ਉਹ ਬਾਰ-ਬਾਰ ਜੂਨਾਂ ਵਿੱਚ ਨਹੀਂ ਆਉਂਦੇ। ਫਿਰ ਉਹਨਾਂ ਨੂੰ ਮੁਕਤੀ ਪ੍ਰਾਪਤ ਹੋ ਜਾਂਦੀ ਜੂਨਾਂ ਤੋਂ। ਫਿਰ ਜਦੋਂ ਕਿਤੇ ਪਰਮਾਤਮਾ ਲੋੜ ਸਮਝੇ ਤੇ ਫਿਰ ਉਹ ਸਿੱਧਾ ਹੀ ਮਨੁੱਖਾ ਦੇਹੀ ਵਿੱਚ ਹੀ ਭੇਜਦਾ ਹੈ ਵੀ ਆਹ ਹੁਣ ਤੈਨੂੰ ਕਰਮ ਕਰਨ ਵਾਲਾ ਹੈ, ਇਹ ਕਰਕੇ ਆ। ਸੋ ਸਾਧ ਸੰਗਤ, ਆਓ ਆਪਾਂ ਵੀ ਜਿੱਥੇ ਚੰਗੇ ਕਰਮ ਕਰਨੇ ਹਨ ਉੱਥੇ ਉਸ ਪਰਮੇਸ਼ਰ ਦਾ ਨਾਮ ਜਪੀਏ। ਇਸ ਦਾ ਜੋ ਮਹਾਪੁਰਖਾਂ ਕਾ ਬੋਲਣਾ ਹੋਵੈ ਕਿਤੇ ਪਰਥਾਏ ਦਾ ਦੂਜਾ ਭਾਗ ਕੱਲ ਪੇਸ਼ ਕਰਾਂਗੇ ਜੀ। ਭੁੱਲਾਂ ਚੁੱਕਾਂ ਦੀ ਮਾਫੀ, ਬੋਲਦਿਆਂ ਹੋਇਆਂ ਜੇ ਦਾਸ ਕੋਲੋਂ ਇਹੋ ਜਿਹੀ ਗਲਤ ਲਫ਼ਜ਼ ਬੋਲੇ ਗਏ ਹੋਣ ਜਿਸ ਦੇ ਨਾਲ ਕਿਸੇ ਦੇ ਮਨ ਨੂੰ ਸੱਟ ਲੱਗੀ ਹੋਵੇ, ਦਾਸ ਹੱਥ ਜੋੜ ਕੇ ਮਾਫੀ ਮੰਗਦਾ ਹੈ। ਤੇ ਜੋ ਪ੍ਰਮਾਣ ਗੁਰਬਾਣੀ ਦੇ ਵਿੱਚ ਦਿੱਤੇ ਹਨ, ਜੇਕਰ ਉਹ ਪ੍ਰਮਾਣ ਦਿੰਦਿਆਂ ਕੋਈ ਗੁਰਬਾਣੀ ਗਿਆਨ ਕਰਨ ਲੱਗਿਆਂ ਕੋਈ ਗਲਤੀ ਹੋ ਗਈ, ਉਹ ਵੀ ਭੁੱਲਣਹਾਰ ਸਮਝ ਕੇ ਮਾਫ ਕਰ ਦੇਣਾ। ਆਓ ਹੁਣ ਸਮਾਪਤੀ ਹੈ, ਕੱਲ ਫਿਰ ਹਾਜ਼ਰ ਹੋਵਾਂਗੇ। ਤੇ ਫਤਿਹ ਬੁਲਾਉਣ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਦਾਸ ਦੇ ਚੈਨਲ ਨੂੰ ਗੁਰਸਾਖੀਆਂ ਸ਼ਬਦ ਵਿਚਾਰ ਨੂੰ ਸਬਸਕ੍ਰਾਈਬ ਕਰੋ ਤੇ ਜਿਹੜੀ ਅੱਜ ਇਹ ਮੈਂ ਪੋਸਟ ਪਾਉਣ ਲੱਗਾ ਇਸ ਨੂੰ ਵੱਧ ਤੋਂ ਵੱਧ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ ਤਾਂ ਜੋ ਇਸ ਦਾ ਲਾਭ ਹਰ ਕੋਈ ਪ੍ਰਾਪਤ ਕਰ ਸਕੇ। ਆਓ ਹੁਣ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।